ਰਾਤੋਂ ਰਾਤ ਬੰਦੇ ਦੀ ਕਿਸਮਤ ਚਮਕ ਗਈ ਹੈ। ਇਹ ਬੰਦਾ ਛੇ ਰੁਪਏ ਖਰਚ ਕਰਕੇ ਕਰੋੜਪਤੀ ਬਣ ਗਿਆ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਦੀ ਇੱਕ ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ, ਜਿਸ ਤੋਂ ਬਾਅਦ ਹੁਣ ਭੰਗੜੇ ਪੈ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ। ਪਰਿਵਾਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਨੱਚ-ਨੱਚ ਕੇ ਖੁਸ਼ੀ ਮਨਾ ਰਿਹਾ ਹੈ ਪਰਿਵਾਰ। ਪਰਿਵਾਰ ਨੂੰ ਜਦੋਂ ਲਾਟਰੀ ਟਿਕਟ ਵੇਚਣ ਵਾਲੇ ਦਾ ਫੋਨ ਜਾਂਦਾ ਹੈ ਕਿ ਬਈ ਤੁਹਾਡੀ ਲਾਟਰੀ ਨਿਕਲ ਗਈ ਹੈ, ਤਾਂ ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਸਾਨੂੰ ਯਕੀਨ ਨਹੀਂ ਹੋਇਆ, ਪਰ ਜਦੋਂ ਉਸਨੇ ਟਿਕਟ ਨੰਬਰ ਦੱਸਿਆ ਤਾਂ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਸਾਡੀ ਇੱਕ ਕਰੋੜ ਰੁਪਏ ਦੀ ਲਾਟਰੀ ਨਿਕਲੀ ਹੈ, ਤਾਂ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਕਿਹਾ ਕਿ ਇਹਨਾਂ ਪੈਸਿਆਂ ਨੂੰ ਅਸੀਂ ਚੰਗੇ ਕੰਮ ਵਾਸਤੇ ਲਾਵਾਂਗੇ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਵੀ ਇਹਨਾਂ ਪੈਸਿਆਂ ਦੇ ਨਾਲ ਬਣਾਵਾਂਗੇ। ਤਾਂ ਉਹਨਾਂ ਕਿਹਾ ਕਿ ਜੋ ਸਿਰ ਤੇ ਕਰਜ਼ਾ ਸੀ, ਇਹਨਾਂ ਪੈਸਿਆਂ ਦੇ ਨਾਲ ਅਸੀਂ ਉਹ ਵੀ ਉਤਾਰ ਦੇਵਾਂਗੇ।
ਨਾਮ ਜਸਮੇਲ ਸਿੰਘ ਆ ਜੀ, ਜ਼ਿਲ੍ਹਾ ਮੋਗਾ, ਪਿੰਡ ਫਤਿਹਗੜ੍ਹ ਕੋਟਾਣਾ ਵਾ। ਛੇ ਰੁਪਈਏ ਵਾਲੀ ਲਾਟਰੀ 'ਚ ਇੱਕ ਕਰੋੜ ਦਾ ਇਨਾਮ ਲੱਗਿਆ ਜੀ। ਕੱਲ੍ਹ ਕੱਲ੍ਹ ਹੀ ਮੈਂ ਲਾਟਰੀ ਪਾਈ ਸੀਗੀ ਗਿਆਰਾਂ ਕੁ ਵਜੇ ਤੇ ਮੈਨੂੰ ਸਵਾ ਕੁ ਇੱਕ ਵਜੇ ਜੀਰਾ ਤੋਂ ਲਾਟਰੀ ਸ਼ਰਮਾ ਲਾਟਰੀ ਸਟਾਲ ਵਾਲੇ ਦਾ ਫੋਨ ਆਇਆ ਕਿ ਤੁਹਾਡੀ ਲਾਟਰੀ ਲੱਗ ਗਈ ਆ। ਤੇ ਮੈਨੂੰ ਇੱਕ ਵਾਰ ਤਾਂ ਯਕੀਨ ਹੀ ਨਹੀਂ ਹੋਇਆ ਇਸ ਗੱਲ ਤੇ ਵੀ, ਫਿਰ ਮੈਂ ਦੁਬਾਰਾ ਇਹਨਾਂ ਤੋਂ ਕਨਫਰਮ ਕੀਤਾ ਤੇ ਫਿਰ ਮੈਨੂੰ ਯਕੀਨ ਹੋਇਆ। ਮੈਂ ਜਦੋਂ ਟਿਕਟ ਦੇਖ ਕੇ ਮਿਲਾਈ ਵੀ ਛੇ ਰੁਪਈਏ 'ਚ ਮੈਨੂੰ ਇੱਕ ਕਰੋੜ ਰੁਪਏ ਦਾ ਇਨਾਮ ਲੱਗਾ।
ਕੀ ਸੁਪਨਾ ਕੀ ਸੀਗਾ ਲਾਟਰੀ ਪਾਉਣ ਦਾ ਜਿਹੜਾ ਅੱਜ ਨਿਕਲੀ ਹੈ? ਕਿੰਨੀ ਕੀ ਖੁਸ਼ੀ ਹੈ ਔਰ ਕੀ ਸੋਚ ਕੇ ਪਾਈ ਸੀਗੀ ਕਿ ਜੇ ਅੱਜ ਲਾਟਰੀ?
ਖੁਸ਼ੀ ਬਹੁਤ ਜ਼ਿਆਦਾ ਵਾ ਜੀ। ਪਹਿਲਾਂ ਵੀ ਇੱਕ ਇੱਕ ਅੱਧੀ ਵਾਰੀ ਕਿਸਮਤ ਅਜਮਾਈ ਆ, ਪਰ ਕੱਲ੍ਹ ਮੈਂ ਅਚਾਨਕ ਮਾਤਾ ਦੇ ਜਾ ਰਿਹਾ ਸੀਗਾ ਜੀਰਾ, ਉੱਥੇ ਸ਼ੂਗਰ ਮਿੱਲ ਵਿੱਚ ਮਾਤਾ ਦੀ ਜਗ੍ਹਾ ਵਾ, ਉੱਥੇ ਮੱਥਾ ਟੇਕਣ ਜਾ ਰਿਹਾ ਸੀ। ਜਾਂਦੇ ਹੋਏ ਨੇ ਮੈਂ ਇਹ ਟਿਕਟ ਖਰੀਦੀ ਤੇ ਮੈਨੂੰ ਸਮਝੋ ਵੀ ਪ੍ਰਮਾਤਮਾ ਨੇ ਜਾਂ ਮਾਤਾ ਨੇ ਇੱਕ ਗੱਫਾ ਹੀ ਦੇ ਦਿੱਤਾ ਆਪਦੇ ਵੱਲੋਂ।
ਤੇ ਹੁਣ ਕਿੱਦਾਂ ਦੀ ਵਰਤੋਂ ਕਰੋਗੇ? ਕੀ ਇਹ ਸੁਪਨੇ ਕੀ ਨੇ?
ਪਹਿਲਾਂ ਤਾਂ ਮੇਰੇ ਤੇ ਜੋ ਥੋੜ੍ਹਾ ਬਹੁਤਾ ਕਰਜ਼ਾ ਮੈਂ ਉਹ ਉਤਾਰੂੰਗਾ ਤੇ ਕੋਈ ਮਾੜੀ ਮੋਟੀ ਕਿਸੇ ਲੋੜਵੰਦ ਦੀ ਮਦਦ ਹੋਈ ਉਹ ਵੀ ਜ਼ਰੂਰ ਕਰਾਂਗਾ ਤੇ ਬਾਕੀ ਆਪਦੇ ਬੱਚਿਆਂ ਦਾ ਭਵਿੱਖ ਸਵਾਰਾਂਗਾ।
ਕੱਲ੍ਹ ਇਹ ਸਾਡੇ ਭਰਾ ਸਾਡੇ ਕੋਲ ਆਏ ਨੇ। ਕੱਲ੍ਹ ਇਹਨਾਂ ਨੇ ਛੇ ਰੁਪਏ ਦੀ ਟਿਕਟ ਖਰੀਦੀ ਸੀ, ਉਹਨਾਂ 'ਚ ਇਹਨਾਂ ਦਾ ਇੱਕ ਕਰੋੜ ਰੁਪਏ ਦਾ ਇਨਾਮ ਲੱਗਿਆ ਸਾਡੇ ਕੋਲ। ਆਹ ਟਿਕਟ ਨੰਬਰ ਆ ਛਪੰਜਾ ਈ ਬਿਆਲੀ ਇੱਕ ਸੌ ਚਾਲੀ। ਕੱਲ੍ਹ ਇੱਕ ਵੱਜ ਕੇ ਪੰਜ ਮਿੰਟ ਤੇ ਸਾਨੂੰ ਐਨਕੇ ਏਜੰਸੀ ਵਾਲਿਆਂ ਦਾ ਫੋਨ ਆਇਆ, ਸਾਡੀ ਏਜੰਸੀ ਐਨਕੇ ਏਜੰਸੀ, ਉਹਨਾਂ ਦਾ ਫੋਨ ਆਇਆ ਸਾਨੂੰ। ਉਹਨਾਂ ਦੱਸਿਆ ਤੁਹਾਡੇ ਕੋਲ ਇੱਕ ਕਰੋੜ ਦਾ ਇਨਾਮ ਲੱਗਿਆ।
ਅੱਜ ਤੁਸੀਂ ਹੈੱਡ ਆਫਿਸ ਪਹੁੰਚੇ?
ਹਾਂਜੀ, ਅੱਜ ਅੱਜ ਅਸੀਂ ਫਿਰੋਜ਼ਪੁਰ ਦੇ ਵਿੱਚ ਆਏ ਹਾਂ ਇਹਨਾਂ ਨੂੰ ਲੈ ਕੇ। ਇਹਨਾਂ ਦੀ ਸਾਰੀ ਜਿਹੜੀ ਜੋ ਵੀ ਡਾਕੂਮੈਂਟ ਕਾਗਜ਼ੀ ਕਾਰਵਾਈ ਆ, ਉਹ ਪੂਰੀ ਕਰਾ ਕੇ ਟਿਕਟ ਅਸੀਂ ਜਮ੍ਹਾਂ ਕਰਾਉਣੀ, ਕਲੇਮ ਕਰਾਉਣੀ, ਇਹਨਾਂ ਨੂੰ ਕਲੇਮ ਕਰਾਉਣਾ।
ਉੱਥੇ ਛੇ ਰੁਪਈਆਂ ਦੀ ਟਿਕਟ ਦੇ ਵਿੱਚ ਹਾਈਐਸਟ ਪ੍ਰਾਈਜ਼ ਹੈ ਜੀ ਇੱਕ ਕਰੋੜ ਦਾ, ਉਹ ਕੱਲ੍ਹ ਆਪਣੇ ਕੋਲ ਨਿਕਲ ਆਇਆ ਹੈ। ਅੱਗੇ ਸੈਕਿੰਡ ਪ੍ਰਾਈਜ਼ ਨਿਕਲਦਾ ਹੈ ਨੌਂ ਹਜ਼ਾਰ ਦਾ, ਕਿੰਨੀ ਵਾਰੀ ਨਿਕਲਿਆ ਜੀ? ਕਰੋੜ ਦਾ ਇਨਾਮ ਹਰ ਵਾਰੀ ਰਹਿ ਜਾਂਦਾ ਹੈ। ਕੱਲ੍ਹ ਇਤਿਹਾਸ ਰਚਿਆ ਗਿਆ, ਇੱਕ ਕਰੋੜ ਦਾ ਇਨਾਮ ਨਿਕਲ ਆਇਆ ਛੇ ਰੁਪਈਆਂ ਦੇ ਵਿੱਚ। ਛੇ ਰੁਪਈਏ ਤੁਹਾਨੂੰ ਕੋਈ ਕੋਲਡ ਡਰਿੰਕ ਤੱਕ ਨਹੀਂ ਪੁੱਛਦਾ। ਡੀਅਰ ਕੰਪਨੀ ਨੇ ਇੱਕ ਕਰੋੜ ਦਾ ਇਨਾਮ ਕੱਢ ਦਿੱਤਾ ਜੀ। ਇਹ ਐਨ ਕੇ ਏਜੰਸੀ ਦਾ ਜਿਹੜਾ ਸਟਾਲ ਹੈ ਜੀਰੇ ਦੇ ਵਿੱਚ, ਤੇ ਟਿਕਟ ਨਹੀਂ ਮਿਲਦੀ, ਇੱਥੇ ਤੁਹਾਨੂੰ ਸੁਪਨੇ ਦੀ ਚਾਬੀ ਮਿਲਦੀ ਹੈ ਜੀ। ਛੇ ਰੁਪਏ ਦੀ ਟਿਕਟ ਦੇ ਵਿੱਚ ਇੱਕ ਕਰੋੜ ਦਾ ਕੱਲ੍ਹ ਇਨਾਮ ਨਿਕਲ ਆਇਆ। ਇਹ ਭਾਜੀ, ਇਹ- ਇਹਨਾਂ ਨੂੰ ਇਹ ਕਹਿੰਦੇ, ਮੈਨੂੰ ਐ ਲੱਗਦਾ ਹੈ ਜਿਵੇਂ ਉਹਨੇ ਕੋਈ ਸੈਲੀਬ੍ਰਿਟੀ ਬਣ ਗਿਆ।